ਇੱਕ ਗੁਰਸਿੱਖ ਮੁੰਡੇ ਦਾ ਕਤਲ, ਕਤਲ ਵੀ ਇਸ ਤਰ੍ਹਾਂ ਕਿ ਉਹਦੀ ਜਿਹੜੀ ਲਾਸ਼ ਹੈ ਬੁਰੀ ਹਾਲਤ ਦੇ ਵਿੱਚ ਜਿਹੜੀ ਨਹੀਂ ਅੱਜ ਜਿਹੜੀ ਸਵਾ- ਅ, ਮਿਲਦੀ ਹੈ। ਨੌਂ ਤਰੀਕ ਨੂੰ ਉਹ ਲਾਪਤਾ ਹੋ ਜਾਂਦਾ। ਜਦੋਂ ਭੁਲੱਥ ਤੋਂ ਆਪਣੇ ਪਿੰਡ ਸਰਹਾਲੀ ਕਲਾਂ ਜਾਂਦਾ ਤਾਂ ਰਸਤੇ ਵਿੱਚ ਉਹ ਲਾਪਤਾ ਹੋ ਜਾਂਦਾ। ਪਰਿਵਾਰ ਦਾ ਆਰੋਪ ਕੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਉਸ ਨੂੰ ਦੱਸ ਦਿੰਦੇ ਹਾਂ। ਸੋਧ ਸਿੰਘ ਨਾਂ ਦਾ ਇਹ ਵਿਅਕਤੀ ਜਿਹੜਾ ਵਾ ਅ, ਗੁਰੂ ਨਾਨਕ ਜਹਾਜ਼ ਫਿਲਮ ਦੇ ਵਿੱਚ ਸਹਾਇਕ ਕਲਾਕਾਰ ਦੇ ਤੌਰ ਤੇ ਕੰਮ ਵੀ ਕਰ ਚੁੱਕਿਆ ਹੈ।
ਦੇਖੋ, ਹਾਲਾਤ ਜਿਹੜੇ ਜੰਗ ਦੇ ਬਣੇ ਹੋਏ ਨੇ, ਮਤਲਬ ਇੰਨੀ ਕ੍ਰਿਟੀਕਲ ਸਿਚੁਏਸ਼ਨ ਬਣੀ ਹੋਈ ਆ, ਲੋਕੀ ਸਹਿਮੇ ਹੋਏ ਨੇ। ਕਿਸੇ ਨੂੰ ਕੋਈ ਅ, ਅਣਪਛਾਤੀ ਕੋਈ ਛੋਟੀ ਜਿਹੀ ਵਸਤੂ ਵੀ ਮਿਲਦੀ ਆ ਤਾਂ ਉਹ ਵੀ ਜਿਹੜਾ ਪ੍ਰਸ਼ਾਸਨ ਉੱਤੇ ਕਾਰਵਾਈ ਕਰਦਾ, ਕਿਉਂ ਆਈ, ਕਿੱਥੋਂ ਆਈ, ਕਿਵੇਂ ਆਈ। ਲੇਕਿਨ ਐਡਾ ਵੱਡਾ ਮੋਟਰਸਾਈਕਲ ਆ ਉੱਥੇ ਜਿਹੜਾ ਉਹਨਾਂ ਨੂੰ ਬਰਾਮਦ ਹੁੰਦਾ ਥਾਣਾ ਤਲਵੰਡੀ ਚੌਧਰੀ ਦੇ ਐਸਐਚਓ ਨੂੰ, ਉਹਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਛੇਆਂ ਦਿਨਾਂ ਬਾਅਦ ਸਾਨੂੰ ਇਹ ਕਾਲ ਕਰ ਰਹੇ ਨੇ ਕਿ ਸਾਨੂੰ ਇੱਕ ਮੋਟਰਸਾਈਕਲ ਬਰਾਮਦ ਹੋਇਆ। ਉਹ ਵੀ ਤਾਂ ਕਰ ਰਹੇ ਨੇ ਕਿ ਇੱਕ ਲਾਸ਼ ਬਰਾਮਦ ਹੋਈ ਹੈ, ਉਹਨਾਂ ਨੂੰ ਇਹ ਹੈ ਕਿ ਸ਼ਾਇਦ ਲਾਸ਼ ਵੀ ਉਸੇ ਮੋਟਰਸਾਈਕਲ ਵਾਲੇ ਬੰਦੇ ਦੀ ਹੋਵੇ। ਤੇ ਵੱਡੀ ਗੱਲ ਇਹ ਆ, ਉੱਥੇ ਜਦੋਂ ਅਸੀਂ ਭੁਲੱਥ ਥਾਣੇ ਗਏ ਤਾਂ ਸਾਨੂੰ ਉਹਨਾਂ ਨੇ ਸਾਡੇ ਭਰਾ ਦੀ ਕਿਰਦਾਰ ਕੁਸ਼ੀ ਕੀਤੀ, ਰੱਜ ਕੇ ਕੀਤੀ। ਉਹਨਾਂ ਨੇ ਕਿਹਾ, ਕਦੀ ਕਹਿੰਦੇ ਕੁੜੀ ਕੁੜੀ ਭਜਾ ਕੇ ਲੈ ਗਿਆ ਹੋਊ, ਕਦੀ ਕਹਿੰਦੇ ਉਹ ਚਿੱਟਾ ਵੇਚਦਾ ਹੋਊ। ਹੁਣ ਜਿੱਦਾਂ ਸਾਡੇ ਭਰਾ ਦੀ ਪਹਿਲਾਂ ਕਿਡਨੈਪਿੰਗ ਹੁੰਦੀ ਹੈ, ਇਹ ਕਤਲ ਨਹੀਂ ਹੋਇਆ, ਪਹਿਲਾਂ ਕਿਡਨੈਪਿੰਗ ਹੋਈ ਉਹਦੀ, ਫਿਰ ਕਤਲ ਹੋਇਆ ਉਹਦਾ, ਫਿਰ ਸਾਨੂੰ ਛੇਵੇਂ ਦਿਨ ਜਾ ਕੇ ਲਾਸ਼ ਮਿਲਦੀ ਹੈ।
ਕਿ ਕਿਡਨੈਪਿੰਗ ਹੋਈ ਆ, ਵਜ੍ਹਾ ਰੰਜਿਸ਼ ਹੋ ਸਕਦੀ ਹੈ, ਇਹਨਾਂ ਦੇ ਆਪਣੇ ਕੋਈ ਫੈਮਿਲੀ ਡਿਸਪਿਊਟ ਵੀ ਆ, ਉਹ ਵੀ ਵਜ੍ਹਾ ਹੋ ਸਕਦੀ ਹੈ। ਲੇਕਿਨ ਸਵਾਲ ਇਹਨਾਂ ਦਾ ਇਹ ਹੈ ਕਿ ਜਿਹੜੀ ਪੁਲਿਸ ਹੈ, ਥਾਣਾ ਤਲਵੰਡੀ ਚੌਧਰੀ ਦੇ ਐਸਐਚਓ ਹੈ, ਜੇ ਉਹਨਾਂ ਨੂੰ ਨੌਂ ਤਰੀਕ ਨੂੰ ਮੋਟਰਸਾਈਕਲ ਮਿਲ ਗਿਆ ਸੀ ਤਾਂ ਉਹਨਾਂ ਨੇ ਉਹਦੀ ਖੋਖ ਪੜਤਾਲ ਕਿਉਂ ਨਹੀਂ ਕੀਤੀ? ਇਹ ਆਰੋਪ ਇਹਨਾਂ ਦੇ ਥਾਣਾ ਤਲਵੰਡੀ ਚੌਧਰੀਆਂ ਦੇ ਐਸਐਚਓ ਦੇ ਉੱਪਰ ਵੀ ਨੇ ਤਾਂ ਆਰੋਪ ਇਹਨਾਂ ਦੇ ਥਾਣਾ ਭੁਲੱਥ ਦੇ ਉੱਪਰ ਵੀ ਨੇ।
ਸੱਤ ਦਿਨ ਤੋਂ ਜਿਹੜਾ ਵਾ ਉੱਥੇ ਰਹਿੰਦੇ ਆ, ਜਿਹੜਾ ਆਪ ਆਪਣੇ ਤੌਰ ਤੇ ਕੋਈ ਕੈਮਰੇ ਦੀ ਜਿਹੜੇ ਚੈੱਕ ਕਰਦੇ ਆ ਵੀ ਬ੍ਰਦਰ ਸਾਡਾ ਕੈਨੂੰ ਗਿਆ ਵਾ, ਕਿਹੜੇ ਰਸਤੇ ਗਿਆ ਵਾ। ਪੰਜ ਦਿਨ ਹੋ ਗਏ, ਸਾਰੇ ਹੀ ਜੋ ਵੀ ਅਸੀਂ ਚੈਕਿੰਗ ਜਿਹੜੀ ਆ ਨਾਲ ਸਾਥੀ ਸਾਡੇ ਅਸੀਂ ਆਪ ਕਰਦੇ ਆ। ਨਾ ਕਿ ਇਹ ਜਿਹੜਾ ਫਰਜ਼ ਕਿਹਦਾ ਬਣਦਾ ਸੀ ਪ੍ਰਸ਼ਾਸਨ ਦਾ ਕਿ ਸਾਡਾ ਫਰਜ਼ ਬਣਦਾ ਕੈਮਰੇ ਚੈੱਕ ਕਰਨੇ? ਪ੍ਰਸ਼ਾਸਨ ਸੁੱਤਾ ਉੱਥੇ ਕਿ ਹੈ ਨਹੀਂਗਾ? ਇਹ ਚੀਜ਼ ਦਾ ਜਿਹੜੀ ਇਤਰਾਜ਼ ਕੀ ਆ, ਤਰਾਸਦੀ ਵੀ ਆ।
ਇੱਕ ਫਿਲਮ ਦੇ ਵਿੱਚ ਵੀ ਰੋਲ ਕੀਤਾ ਸੀ, ਕੀ ਰੋਲ ਸੀ ਉਹਦਾ?
ਜੀ ਜੀ। ਅਜੇ ਤੇ ਬ੍ਰਦਰ ਉਹਦੇ ਚਾਅ ਹੀ ਨਹੀਂ ਪੂਰੇ ਫਿਲਮਾਂ ਦਾ। ਸਾਨੂੰ ਸ- ਸਾਰਿਆਂ ਨੂੰ ਕਹਿੰਦਾ ਵੀ ਫਿਲਮ ਵੇਖਣ ਜਾਣੀ, ਟਿਕਟਾਂ ਲੈ ਕੇ ਆਪਾਂ ਤੁਹਾਨੂੰ ਫਿਲਮ ਵਿਖਾਉਣੀ ਆ। ਉਹ ਚਾਅ ਅਧੂਰੇ ਰਹਿ ਗਏ, ਵਿੱਚੇ ਰਹਿ ਗਏ।
ਜਿਹੜਾ ਇਹ ਮੁੰਡਾ ਤੁਹਾਡਾ ਸੀਗਾ, ਜਿੱਦਾਂ ਇੱਥੇ ਕੰਮ ਕਰਦਾ, ਕਿਸੇ ਨਾਲ ਕੋਈ ਮਾੜਾ ਮੋਟਾ ਵੈਰ ਵਿਰੋਧ ਕੋਈ?
ਨਾ, ਕੋਈ ਵੈਰ ਵਿਰੋਧ ਨਹੀਂ ਹੈਗਾ। ਉਹ ਅਕੈਡਮੀ ਵਾਲੇ ਤਾਂ ਵਿਚਾਰੇ ਉਦੋਂ ਦੇ ਰੋਣ ਹਲਕੇ ਹੋਏ ਪਏ। ਇੱਥੇ ਰਾਤ ਨੂੰ ਆਉਂਦਾ ਸੀਗਾ ਤੇ ਰੋਟੀ ਖਾ ਕੇ ਲੰਮੇ ਪੈ ਜਾਣਾ, ਕਿਸੇ ਨਾਲ ਬੋਲਣਾ ਨਹੀਂਗਾ। ਉਹ ਤੇ ਗੱਲ ਹੀ ਮਤਲਬ ਦੀ ਕਰਦਾ ਸੀ, ਜੇ ਕਿਸੇ ਨੇ ਪੁੱਛਿਆ ਤਾਂ ਦੱਸਣਾ ਨਹੀਂ, ਬੋਲਣਾ ਨਹੀਂ ਤੇ ਬੋਲਣਾ ਨਹੀਂ। ਬਹੁਤ ਬਹੁਤ ਸ਼ਰੀਫ ਬੰਦਾ ਸੀਗਾ।
ਇਸ ਸਮੇਂ ਅਸੀਂ ਥਾਣਾ ਫੱਤੂ ਢਿੰਗਾ, ਜ਼ਿਲ੍ਹਾ ਕਪੂਰਥਲਾ ਵਿਖੇ ਮੌਜੂਦ ਹੈ। ਵਜ੍ਹਾ ਹੈਗੀ ਹੈ ਇੱਕ ਗੁਰਸਿੱਖ ਮੁੰਡੇ ਦਾ ਕਤਲ। ਕਤਲ ਵੀ ਇਸ ਤਰ੍ਹਾਂ ਕਿ ਉਹਦੀ ਜਿਹੜੀ ਲਾਸ਼ ਹੈ ਬੁਰੀ ਹਾਲਤ ਦੇ ਵਿੱਚ ਜਿਹੜੀ ਅੱਜ ਜਿਹੜੀ ਸਵਾ- ਅ, ਮਿਲਦੀ ਹੈ। ਨੌਂ ਤਰੀਕ ਨੂੰ ਉਹ ਲਾਪਤਾ ਹੋ ਜਾਂਦਾ। ਜਦੋਂ ਉਹ ਭੁਲੱਥ ਤੋਂ ਆਪਣੇ ਪਿੰਡ ਸਰਹਾਲੀ ਕਲਾਂ ਜਾਂਦਾ ਤਾਂ ਰਸਤੇ ਵਿੱਚ ਉਹ ਲਾਪਤਾ ਹੋ ਜਾਂਦਾ। ਪਰਿਵਾਰ ਦਾ ਆਰੋਪ ਕੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਉਸ ਨੂੰ ਦੱਸ ਦਿੰਦੇ ਹਾਂ।
ਸੋਧ ਸਿੰਘ ਨਾਂ ਦਾ ਇਹ ਵਿਅਕਤੀ ਜਿਹੜਾ ਵਾ ਅ, ਗੁਰੂ ਨਾਨਕ ਜਹਾਜ਼ ਫਿਲਮ ਦੇ ਵਿੱਚ ਸਹਾਇਕ ਕਲਾਕਾਰ ਦੇ ਤੌਰ ਤੇ ਕੰਮ ਵੀ ਕਰ ਚੁੱਕਿਆ ਹੈ, ਜਿਹਦੀ ਲਾਸ਼ ਮਿਲਦੀ ਆ। ਉਹਨਾਂ ਦੇ ਭਰਾ ਸਾਡੇ ਨਾਲ ਨੇ, ਇਹ ਪਰਿਵਾਰਕ ਮੈਂਬਰ ਨੇ, ਪਿਤਾ ਜੀ ਨਾਲ ਨੇ। ਤਾਂ ਭਾਜੀ, ਮਾਮਲਾ ਜਿਹੜਾ ਕਿਵੇਂ ਹ- ਘਟਨਾ ਹੋਈ, ਕਿੱਦਾਂ ਦਾ ਲਾਪਤਾ ਸੀ?
ਵੀਰ ਜੀ, ਸੋਧ ਸਿੰਘ ਇੱਥੇ ਅ, ਅ, ਅਕਾਲ ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼, ਉਹ ਦੋਨਾਂ ਅਕੈਡਮੀ ਦੇ ਵਿੱਚ ਐਜ਼ ਏ ਗੱਤਕਾ ਟੀਚਰ ਜਿਹੜਾ ਜੋਬ ਕਰਦਾ ਸੀਗਾ ਤੇ ਰਹਿੰਦਾ ਭੁਲੱਥ ਦੇ ਵਿੱਚ ਸੀ, ਤੇ ਜਦੋਂ ਛੁੱਟੀਆਂ ਛੁੱਟੀ ਵਗੈਰਾ ਹੁੰਦੀ ਤਾਂ ਉਦੋਂ ਪਿੰਡ ਨੂੰ ਆਉਂਦਾ ਸੀ। ਤਾਂ ਹੁਣ ਇੱਥੇ ਡਿਊਟੀ ਤੇ ਆਇਆ ਸੀਗਾ ਆਪਣਾ ਅਕੈਡਮੀ ਦੇ ਵਿੱਚ, ਤੇ ਜਦੋਂ ਹੁਣ ਸਰਕਾਰ ਨੇ ਅਨਾਉਂਸ ਕੀਤਾ ਵੀ ਜਿਹੜੇ ਹਾਲਾਤ ਜਿਹੜੇ ਅ, ਜੰਗ ਦੇ ਬਣੇ ਹੋਏ ਨੇ ਤੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ, ਸਕੂਲ ਬੰਦ ਕਰ ਦਿੱਤੇ, ਤਾਂ ਉਹਨੇ ਸਵੇਰੇ ਅ, ਸਾਢੇ ਕੁ ਨੌ ਵਜੇ ਫਾਦਰ ਸਾਹਿਬ ਨਾਲ ਗੱਲ ਹੋਈ ਆ ਕਿ ਮੈਨੂੰ ਛੁੱਟੀਆਂ ਹੋਈਆਂ ਵਾ ਤੇ ਮਤਲਬ ਮੈਂ ਹੁਣ ਘਰ ਨੂੰ ਵਾਪਸ ਆ ਰਿਹਾ। ਤੇ ਮੇਰੇ ਨਾਲ ਵੀ ਅ, ਸਾਢੇ ਗਿਆਰਾਂ ਵਜੇ ਉਹਦੇ WhatsApp 'ਤੇ ਉਹਦੇ ਨਾਲ ਰਾਬਤਾ ਹੁੰਦਾ ਤੇ ਉੱਥੋਂ ਨਿਕਲ ਪੈਂਦਾ ਗਿਆਰਾਂ ਵੱਜ ਕੇ ਬਵੰਜਾ ਕੁ ਮਿੰਟ 'ਤੇ ਉੱਥੋਂ ਜਿਹੜਾ ਵਾ ਭੁਲੱਥ 'ਚੋਂ ਨਿਕਲ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਵਾ ਅਸੀਂ ਅ, ਉਹਦੀ ਵੇਟ ਕਰਦੇ ਹਾਂ ਵੀ ਹੁਣ ਆਉਂਦਾ, ਹੁਣ ਆਉਂਦਾ, ਲੇਕਿਨ ਉਹਦਾ ਫੋਨ ਜਿਹੜਾ ਵਾ ਅ, ਤਕਰੀਬਨ ਸ਼ਾਮ ਨੂੰ ਪੰਜ ਵਜੇ ਬੰਦ ਹੋ ਜਾਂਦਾ। ਫਿਰ ਅਗਲੇ ਦਿਨ ਅਸੀਂ ਜਿਹੜੀ ਉਹਦੀ ਪੁਲਿਸ ਕੰਪਲੇਨ ਕਰਦੇ ਹਾਂ, ਪਹਿਲਾਂ ਇੱਕ ਸੌ ਬਾਰਾਂ 'ਤੇ ਕੰਪਲੇਨ ਕਰਦੇ ਹਾਂ ਕਿ ਅ, ਸਾਡਾ ਇੱਦਾਂ ਜਿਹੜਾ ਬੰਦਾ ਅ, ਗੁੰਮਸ਼ੁਦਾ ਹੋ ਗਿਆ, ਸਾਨੂੰ ਮਿਲਿਆ ਨਹੀਂ, ਘਰੇ ਨਹੀਂ ਪਹੁੰਚਿਆ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਮਤਲਬ ਜਿਹੜੀ ਇਹ ਵਾਰਦਾਤ ਆ ਭੁਲੱਥ ਥਾਣੇ ਦੀ ਆ ਤੇ ਤੁਸੀਂ ਭੁਲੱਥ ਥਾਣੇ ਦੇ ਵਿੱਚ ਜਾ ਕੇ ਉੱਥੇ ਦਰਖਾਸਤ ਦਿਓ। ਪਹਿਲਾ ਸਵਾਲ ਇਹ ਹੈ ਕਿ ਫਿਰ ਜੇ ਅਸੀਂ ਉੱਥੇ ਬਾਏ ਹੈਂਡ ਹੀ ਦਰਖਾਸਤ ਦੇਣੀ ਆ ਤਾਂ ਫਿਰ ਔਨਲਾਈਨ ਦਰਖਾਸਤ ਦਾ ਜਿਹੜਾ ਢੋਂਗ ਸਰਕਾਰ ਵੱਲੋਂ ਉਹ ਕਿਉਂ ਰਚਿਆ ਗਿਆ? ਜੇ ਅ, ਸ਼ੁਰੂ ਕੀਤੀ ਵੀ ਔਨਲਾਈਨ ਲੋਕਾਂ ਦੀ ਦਰਖਾਸਤ ਲੈ ਕੇ ਲੋਕਾਂ ਨੂੰ ਜਿਹੜਾ ਇਨਸਾਫ ਦਿੱਤਾ ਜਾਊਗਾ, ਤਾਂ ਸਾਨੂੰ ਇਨਸਾਫ ਕਿਉਂ ਨਹੀਂ ਦਿੱਤਾ ਗਿਆ ਕਿ ਸਾਨੂੰ ਅਗਲੇ ਦਿਨ ਉੱਥੇ ਜਾ ਕੇ ਜਿਹੜੀ ਦਰਖਾਸਤ ਦੇਣੀ ਪਈ ਹੈ? ਫਿਰ ਅ, ਦੂਸਰਾ ਵੱਡਾ ਸਵਾਲ ਇਹ ਹੈ ਕਿ ਇਹਨਾਂ ਨੂੰ ਜਿਹੜਾ ਮੋਟਰਸਾਈਕਲ ਆ ਸਾਡਾ ਜਿਹੜਾ ਉਸ ਦਿਨ ਹੀ ਬਰਾਮਦ ਹੋ ਜਾਂਦਾ ਤਕਰੀਬਨ ਡੇਢ ਕੁ ਵਜੇ ਅ, ਗੋਇੰਦਵਾਲ ਸਾਹਿਬ ਰੋਡ ਦੇ ਉੱਪਰ, ਜਿਹੜਾ ਥਾਣਾ ਉਹਨੂੰ ਪੈਂਦਾ ਤਲਵੰਡੀ ਚੌਧਰੀਆਂ। ਹੁਣ ਦੇਖੋ ਹਾਲਾਤ ਜਿਹੜੇ ਜੰਗ ਦੇ ਬਣੇ ਹੋਏ ਨੇ, ਮਤਲਬ ਇੰਨੀ ਕ੍ਰਿਟੀਕਲ ਸਿਚੁਏਸ਼ਨ ਬਣੀ ਹੋਈ ਆ, ਲੋਕੀ ਸਹਿਮੇ ਹੋਏ ਨੇ, ਕਿਸੇ ਨੂੰ ਕੋਈ ਅ, ਅਣਪਛਾਤੀ ਕੋਈ ਛੋਟੀ ਜਿਹੀ ਵਸਤੂ ਵੀ ਮਿਲਦੀ ਆ ਤਾਂ ਉਹ ਵੀ ਜਿਹੜਾ ਪ੍ਰਸ਼ਾਸਨ ਉੱਤੇ ਕਾਰਵਾਈ ਕਰਦਾ, ਕਿਉਂ ਆਈ, ਕਿੱਥੋਂ ਆਈ, ਕਿਵੇਂ ਆਈ। ਲੇਕਿਨ ਐਡਾ ਵੱਡਾ ਮੋਟਰਸਾਈਕਲ ਆ ਉੱਥੇ ਜਿਹੜਾ ਉਹਨਾਂ ਨੂੰ ਬਰਾਮਦ ਹੁੰਦਾ ਥਾਣਾ ਤਲਵੰਡੀ ਚੌਧਰੀ ਦੇ ਐਸ ਐਚ ਓ ਨੂੰ, ਉਹਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਮੋਟਰਸਾਈਕਲ ਚੁੱਕਿਆ ਥਾਣੇ ਦੇ ਵਿੱਚ। ਉਹ ਵੀ ਕਹਿੰਦੇ ਲੋਕ ਕਹਿੰਦੇ ਵੀ ਅਸੀਂ ਛੱਡ ਕੇ ਆਏ ਹਾਂ, ਪੁਲਿਸ ਉੱਥੇ ਅ, ਮੋਟਰਸਾਈਕਲ ਵੀ ਚੁੱਕਣ ਨਹੀਂ ਹੈ, ਮਤਲਬ ਮੌਕੇ ਵਾਰਦਾਤ ਮੌਕਾ ਵੇਖਣ ਵੀ ਪੁਲਿਸ ਉੱਥੇ ਨਹੀਂ ਆਈ ਤੇ ਨਾ ਹੀ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ। ਜੇਕਰ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਸਾਡਾ ਭਰਾ ਸਾਡੇ ਕੋਲ ਹੁੰਦਾ। ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਭੁਲੱਥ ਗਏ ਹਾਂ ਤਾਂ ਉੱਥੇ ਭੁਲੱਥ ਅਸੀਂ ਪੁਲਿਸ ਨੂੰ ਬੇਨਤੀ ਕੀਤੀ ਆ, ਡੀ ਐਸ ਪੀ ਸਾਹਿਬ ਨੂੰ ਮਿਲੇ ਆ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਡੇ ਨਾਲ ਮਤਲਬ ਇੰਨੀ ਵੱਡੀ ਜਿਹੜੀ ਆ ਅ, ਹਾਦਸਾ ਇੰਨਾ ਵੱਡਾ ਵਾਪਰ ਗਿਆ ਵਾ ਤੇ ਸਾਨੂੰ ਸਾਡੀ ਹੈਲਪ ਕੀਤੀ ਜਾਵੇ, ਸਾਡਾ ਜਿਹੜਾ ਬੰਦਾ ਗਵਾਚਾ ਸਾਨੂੰ ਲੱਭ ਕੇ ਦਿੱਤਾ ਜਾਵੇ। ਲੇਕਿਨ ਉਹਨਾਂ ਨੇ ਸਾਨੂੰ ਜ਼ਰੂਰ ਕਿਹਾ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ, ਲੇਕਿਨ ਉਹਨਾਂ ਸਾਡਾ ਸਾਥ ਕੋਈ ਨਹੀਂ ਦਿੱਤਾ।
ਅੱਛਾ, ਮੈਨੂੰ ਇਹ ਦੱਸੋ, ਇਹ ਇੱਕ ਮੈਨੂੰ ਪਹਿਲਾਂ ਦੱਸਿਓ ਕਿ ਜਿਹੜਾ ਮੋਟਰਸਾਈਕਲ ਹੈ ਇਹ ਨੌਂ ਤਰੀਕ ਨੂੰ ਹੀ ਬਰਾਮਦ ਹੋ ਗਿਆ ਸੀ?
ਅਸੀਂ ਆਪਣੇ ਜੀ ਨੌ ਤਰੀਕ ਨੂੰ ਤਕਰੀਬਨ ਡੇਢ ਕੁ ਵਜੇ ਇੱਥੇ ਬਰਾਮਦ ਹੋ ਗਿਆ। ਜਿਹੜੇ ਆਈ ਵਿਟਨੈਸ ਹੈਗੇ ਨੇ ਉਹਨਾਂ ਨੇ ਦੱਸਿਆ ਕਿ ਅ, ਦੋ ਗੱਡੀਆਂ ਆਉਂਦੀਆਂ ਨੇ ਤੇ ਉਹਨੂੰ ਵੀਰ ਨੂੰ ਮੋਟਰਸਾਈਕਲ ਤੋਂ ਚੁੱਕਦੀਆਂ ਨੇ, ਕੁੱਟਮਾਰ ਕਰਦੀਆਂ ਨੇ, ਚੁੱਕ ਕੇ ਗੱਡੀ 'ਚ ਲੈ ਜਾਂਦੀਆਂ ਨੇ। ਉਹਨਾਂ ਦੇ ਨਾਲ ਇੱਕ ਸਿਆਣਾ ਬਜ਼ੁਰਗ ਹੈ ਤੇ ਇੱਕ ਛੋਟਾ ਬੱਚਾ ਵੀ ਤਕਰੀਬਨ ਦਸ ਕੁ ਸਾਲ ਦਾ, ਜਿਹੜਾ ਲੋਕਾਂ ਨੇ ਉੱਥੇ ਵੇਖਿਆ ਉਹਨਾਂ ਦੇ ਦੱਸਣ ਮੁਤਾਬਕ ਦਸ ਕੁ ਸਾਲ ਦਾ ਬੱਚਾ ਸੀਗਾ।
ਬੱਚਾ ਵੀ ਆ।
ਉਹ ਦੋ ਗੱਡੀਆਂ ਨੂੰ ਚੁੱਕ ਕੇ ਲੈ ਜਾਂਦੀਆਂ। ਉਸ ਤੋਂ ਬਾਅਦ ਸਿੱਧੀ ਉਹਦੀ ਸਾਨੂੰ ਅੱਜ ਛੇ ਤਰੀਕ ਨੂੰ ਲਾਸ਼ ਮਿਲਦੀ ਆ, ਉਹ ਵੀ ਸਾਨੂੰ ਇੱਥੋਂ ਥਾਣਾ ਫੱਤੂ ਢੀਂਗਾ ਤੋਂ ਕਾਲ ਜਾਂਦੀ ਹੈ ਕਿ ਸਾਨੂੰ ਇੱਕ ਲਾਸ਼ ਬਰਾਮਦ ਹੋਈ ਹੈ ਅਤੇ ਇੱਕ ਸਾਨੂੰ ਮੋਟਰਸਾਈਕਲ ਬਰਾਮਦ ਹੋਇਆ। ਵੇਖੋ, ਵੱਡੀ ਹੈਰਾਨਗੀ ਦੀ ਗੱਲ ਇਹ ਹੈ ਕਿ ਛੇਆਂ ਦਿਨਾਂ ਬਾਅਦ ਸਾਨੂੰ ਇਹ ਕਾਲ ਕਰ ਰਹੇ ਨੇ ਕਿ ਸਾਨੂੰ ਇੱਕ ਮੋਟਰਸਾਈਕਲ ਬਰਾਮਦ ਹੋਇਆ।
ਮੋਟਰਸਾਈਕਲ
ਉਹ ਵੀ ਤਾਂ ਕਰ ਰਹੇ ਨੇ ਕਿ ਇੱਕ ਲਾਸ਼ ਬਰਾਮਦ ਹੋਈ ਹੈ, ਉਹਨਾਂ ਨੂੰ ਇਹ ਹੈ ਕਿ ਸ਼ਾਇਦ ਲਾਸ਼ ਵੀ ਉਸੇ ਮੋਟਰਸਾਈਕਲ ਵਾਲੇ ਬੰਦੇ ਦੀ ਹੋਵੇ। ਅਤੇ ਵੱਡੀ ਗੱਲ ਇਹ ਆ, ਉੱਥੇ ਜਦੋਂ ਅਸੀਂ ਭੁਲੱਥ ਥਾਣੇ ਗਏ ਤਾਂ ਸਾਨੂੰ ਉਹਨਾਂ ਨੇ ਸਾਡੇ ਭਰਾ ਦੀ ਕਿਰਦਾਰ ਕੁਸ਼ੀ ਕੀਤੀ, ਰੱਜ ਕੇ ਕੀਤੀ। ਉਹਨਾਂ ਨੇ ਕਿਹਾ, ਕਦੀ ਕਹਿੰਦੇ ਕੁੜੀ ਕੁੜੀ ਭਜਾ ਕੇ ਲੈ ਗਿਆ ਹੋਊ, ਕਦੀ ਕਹਿੰਦੇ ਉਹ ਚਿੱਟਾ ਵੇਚਦਾ ਹੋਊ। ਉਹ ਇੱਕ ਪਾਰਸਲ ਸੀਗਾ, ਉਹਦਾ ਪਾਰਸਲ ਆਇਆ ਸੀਗਾ, ਲੌਂਗੋਵਾਲ ਤੋਂ ਮੰਗਾਇਆ ਸੀ। ਇੱਕ ਪ੍ਰੋਜੈਕਟਰ ਹੁੰਦਾ ਜਿਹਦੇ ਨਾਲ ਆਪਾਂ ਸਕਰੀਨ ਕੰਧ 'ਤੇ ਸ਼ੇਅਰ ਕਰਦੇ ਹਾਂ, ਉਹ ਪਾਰਸਲ ਉਹਨਾਂ ਨੇ ਉੱਥੋਂ ਮੰਗਾਇਆ ਸੀਗਾ ਅਤੇ ਕਹਿੰਦੇ ਸੀ ਉਹ ਪਾਰਸਲ ਦੇ ਪਿੱਛੇ ਕੋਈ ਵੱਡਾ ਕਾਰਨ ਹੋ ਸਕਦਾ, ਪਾਰਸਲ ਕਿਉਂ ਆਇਆ, ਕਿੱਥੋਂ ਆਇਆ, ਉਹਦੀ ਘੋਖ ਕਰੋ। ਘੋਖ ਕਰਨ ਦਾ ਕੰਮ ਉਸ ਪੁਲਿਸ ਦਾ ਕਿ ਸਾਡਾ? ਫਿਰ ਅਸੀਂ ਆਪਣੇ ਬਿਹਾਫ 'ਤੇ ਪਤਾ ਕੀਤਾ, ਉਹਨਾਂ ਨੇ ਉੱਥੋਂ ਜਿਹੜਾ ਪ੍ਰੋਜੈਕਟਰ ਮੰਗਾਇਆ ਸੀਗਾ, ਉਹ ਕਹਿ ਰਹੇ ਸੀ ਇਹ ਫੀਮ ਮੰਗਾਈ ਹੋਊਗੀ ਇਹਨੇ ਉੱਥੋਂ। ਜਿਹੜਾ ਇੱਕ ਬੰਦਾ ਵਾ ਜਗਮੋਹਨ ਸਿੰਘ, ਭੁਲੱਥ ਥਾਣੇ ਦਾ, ਭੁਲੱਥ ਦੇ ਵਿੱਚ ਹੀ ਰਹਿੰਦਾ ਵਾ, ਉਹਦੀਆਂ ਇਹਨੂੰ ਤਕਰੀਬਨ ਛੇ ਸੌ ਅੱਠ ਕਾਲਾਂ ਹੋਈਆਂ ਨੇ, ਸਭ ਤੋਂ ਜ਼ਿਆਦਾ ਕਾਲਾਂ। ਉਹ ਲਾਸਟ ਕਾਲ ਵੀ ਉਹਨੂੰ ਹੁੰਦੀ ਆ, ਇਹ ਸੋ ਸਿੰਘ ਨੂੰ ਲਾਸਟ ਜਿਹੜੀ ਕਾਲ ਹੁੰਦੀ ਆ ਉਸੇ ਬੰਦੇ ਦੀ ਹੁੰਦੀ ਆ, ਚਾਰ ਵੱਜ ਕੇ ਤਕਰੀਬਨ ਸੋਲਾਂ ਕੁ ਮਿੰਟ 'ਤੇ ਉਦੋਂ ਹੀ ਉਹਦਾ ਫੋਨ ਆਉਂਦਾ। ਜਿੱਦਾਂ ਫੋਨ ਉਹਦਾ ਔਨ ਹੁੰਦਾ, ਜਸਟ ਉਦੋਂ ਹੀ ਉਸ ਬੰਦੇ ਦੀ ਕਾਲ ਹੁੰਦੀ ਆ। ਵੱਡਾ ਸਵਾਲ ਇਹ ਹੈ ਕਿ ਜੇਕਰ ਉਸ ਬੰਦੇ 'ਤੇ ਕਾਲ ਲਾਸਟ ਹੁੰਦੀ ਆ, ਉਸ ਬੰਦੇ ਦੀਆਂ ਇੰਨਾ ਕਾਲਾਂ ਹੁੰਦੀਆਂ, ਤਾਂ ਭੁਲੱਥ ਥਾਣੇ ਦੇ ਜਿਹੜੇ ਹੈਗੇ ਨੇ ਐਸ ਐਚ ਓ ਸਾਹਿਬ ਹੈਗੇ ਨੇ ਜਾਂ ਡੀ ਐਸ ਪੀ ਸਾਹਿਬ ਹੈਗੇ ਨੇ, ਉਹਨਾਂ ਨੇ ਉਸ ਬੰਦੇ 'ਤੇ ਕਾਰਵਾਈ ਅੱਜ ਤੱਕ ਨਹੀਂ ਕੀਤੀ। ਸਾਨੂੰ ਸਾਡੇ ਭਰਾ ਦੀ ਲਾਸ਼ ਵੀ ਮਿਲ ਗਈ, ਪਰ ਅੱਜ ਤੱਕ ਉਹਨਾਂ ਨੇ ਉਸ ਬੰਦੇ 'ਤੇ ਕੋਈ ਕਾਰਵਾਈ ਨਹੀਂ ਕੀਤੀ। ਉਸ ਬੰਦੇ ਨੂੰ ਕਹਿ ਰਿਹਾ ਵੀ ਅਸੀਂ ਥਾਣੇ ਲੈ ਆਂਦਾ, ਪਰ ਉਸ 'ਤੇ ਕੋਈ ਕਾਰਵਾਈ ਨਹੀਂ ਕੀਤੀ। ਅਤੇ ਹੁਣ ਸਾਨੂੰ ਇੱਥੋਂ ਫੋਨ ਜਾਂਦਾ ਵਾ ਆਪਣਾ ਥਾਣਾ ਫੱਤੂ ਢੀਂਗਾ ਤੋਂ, ਜਿਹੜੇ ਹੈਗੇ ਨੇ ਇਹਨਾਂ ਦੇ ਪੁਲਿਸ ਅਫਸਰ ਸਾਹਿਬਾਨ, ਉਹਨਾਂ ਦਾ ਸਾਨੂੰ ਫੋਨ ਆਉਂਦਾ ਵੀ ਸਾਨੂੰ ਆਹ ਲਾਸ਼ ਬਰਾਮਦ ਹੋਈ ਆ, ਤੁਸੀਂ ਆ ਕੇ ਸ਼ਨਾਖਤ ਕਰੋ।
ਸ਼ਨਾਖਤ ਕਰੋ,
ਅਸੀਂ ਆ ਕੇ ਸ਼ਨਾਖਤ ਕੀਤੀ ਆ, ਉਹ ਲਾਸ਼ ਸਾਡੇ ਭਰਾ ਦੀ ਹੈ। ਹੁਣ ਸਾਨੂੰ ਇਹਨਾਂ ਨੇ ਜ਼ਰੂਰ ਵਿਸ਼ਵਾਸ ਜ਼ਰੂਰ ਦਵਾਇਆ ਵੀ ਅਸੀਂ ਜਿਹੜਾ ਵਾ ਮਤਲਬ ਤੁਹਾਨੂੰ ਨਿਆਂ ਦਵਾਵਾਂਗੇ।
ਨਿਆਂ ਦਵਾਓ।
ਅਤੇ ਸਾਡੀ ਹੁਣ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਅਤੇ ਮਾਨ ਸਾਹਿਬ ਨੂੰ ਇਹ ਬੇਨਤੀ ਆ ਵੀ ਜੇ ਤੁਸੀਂ ਔਨਲਾਈਨ ਨੰਬਰ ਜਾਰੀ ਕੀਤਾ ਵਾ ਨਾ, ਤਾਂ ਪਲੀਜ਼ ਔਨਲਾਈਨ ਜਿਹੜੀਆਂ ਦਰਖਾਸਤਾਂ ਆਉਂਦੀਆਂ ਉਹਨਾਂ 'ਤੇ ਵਰਕ ਕੀਤਾ ਜਾਵੇ। ਹੁਣ ਜਿੱਦਾਂ ਸਾਡੇ ਭਰਾ ਦੀ ਪਹਿਲਾਂ ਕਿਡਨੈਪਿੰਗ ਹੁੰਦੀ ਹੈ, ਇਹ ਕਤਲ ਨਹੀਂ ਹੋਇਆ, ਪਹਿਲਾਂ ਕਿਡਨੈਪਿੰਗ ਹੋਈ ਉਹਦੀ, ਫਿਰ ਕਤਲ ਹੋਇਆ ਉਹਦਾ, ਫਿਰ ਸਾਨੂੰ ਛੇਵੇਂ ਦਿਨ ਜਾ ਕੇ ਲਾਸ਼ ਮਿਲਦੀ ਆ। ਜੇ ਸਾਨੂੰ ਜਿੱਦਣ ਇਹਦੀ ਕਿਡਨੈਪਿੰਗ ਹੋਈ ਆ, ਉੱਦਣ ਜੇ ਸਾਨੂੰ ਇਨਫੋਰਮ ਕਰ ਦਿੱਤਾ ਜਾਂਦਾ ਵੀ ਸਾਨੂੰ ਆਹ ਤੁਹਾਡਾ ਮੋਟਰਸਾਈਕਲ ਮਿਲਿਆ, ਤਾਂ ਉੱਦਣ ਜੇ ਪੁਲਿਸ ਕਾਰਵਾਈ ਕਰਦੀ, ਐਸ ਐਚ ਓ ਥਾਣਾ ਤਲਵੰਡੀ ਚੌਧਰੀਆਂ ਦਾ ਜੇ ਸਾਨੂੰ ਇਨਫੋਰਮ ਕਰਦੇ ਵੀ ਸਾਨੂੰ ਮੋਟਰਸਾਈਕਲ ਬਰਾਮਦ ਹੋਇਆ ਅਤੇ ਇਹਦੇ ਪਿੱਛੇ ਕੀ ਰਾਜ ਆ, ਤੁਹਾਡਾ ਮੋਟਰਸਾਈਕਲ ਇੱਥੇ ਕਿਵੇਂ ਪਹੁੰਚਿਆ, ਸਾਨੂੰ ਸਵਾਲ ਕਰਦੇ ਸੀ, ਉਹਦਾ ਜਵਾਬ ਦਿੰਦੇ, ਤਾਂ ਸਾਨੂੰ ਅੱਜ ਸਾਡਾ ਭਰਾ ਜਿੰਦਾ ਮਿਲ ਜਾਣਾ ਸੀ।
ਤਲਵੰਡੀ ਚੌਧਰੀ। ਹੂੰ
ਦੇਖੋ, ਅ, ਇੱਕ ਚੀਜ਼ ਤੁਸੀਂ ਕਹਿ ਰਹੇ ਹੋ ਕਿ ਕਿਡਨੈਪਿੰਗ ਹੋਈ ਹੈ, ਵਜ੍ਹਾ ਕੀ ਲੱਗਦੀ? ਕੋਈ ਇਹਨਾਂ ਦੀ ਕੋਈ ਰੰਜਿਸ਼ ਵੀ ਹੋ ਸਕਦੀ ਹੈ ਜਾਂ ਕੀ ਵਜ੍ਹਾ ਕੀ ਲੱਗਦੀ ਤੁਹਾਨੂੰ?
ਬਿਲਕੁਲ ਵੀਰ ਜੀ, ਇਹ ਰੰਜਿਸ਼ ਹੋ ਸਕਦੀ ਆ, ਜਿੱਥੋਂ ਅਸੀਂ ਮਤਲਬ ਆਪਣੇ ਬਿਹਾਫ 'ਤੇ ਜੋ ਇਨਵੈਸਟੀਗੇਸ਼ਨ ਕੀਤੀ ਆ, ਜਗਮੋਹਨ ਸਿੰਘ ਦੀ ਰੰਜਿਸ਼ ਹੋ ਸਕਦੀ ਆ।
ਮੇਰਾ ਜਗਮੋਹਨ ਸਿੰਘ ਦੱਸ ਕੀਤੀ ਹੈ
ਦੂਸਰਾ ਸਾਡਾ ਫੈਮਿਲੀ ਡਿਸਪਿਊਟ ਚੱਲਦਾ ਪਿਆ, ਮੇਰੀ ਛੋਟੀ ਸਿਸਟਰ ਆ ਮੇਰੇ ਤੋਂ, ਉਹ ਉਹਦੇ ਜਿਹੜੇ ਸਹੁਰਾ ਪਰਿਵਾਰ ਉਹਦੇ ਨਾਲ ਕੁੱਟਮਾਰ ਕਰਦੇ ਸੀ, ਮਤਲਬ ਉਹਨੂੰ ਉਹਨਾਂ ਨੇ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਵੀ ਕੀਤੀ ਆ, ਬੈਲਟਾਂ ਨਾਲ ਕੁੱਟਿਆ ਸੀ, ਉਹਦੀ ਕੰਪਲੇਂਟ ਥਾਣੇ ਦਿੱਤੀ ਸੀ ਅਤੇ ਉਹ ਵੀ ਸਾਨੂੰ ਮਤਲਬ ਉੱਧਰੋਂ ਵੀ ਸਾਨੂੰ ਉਦੋਂ ਜਿਹੜੇ ਉਹਦੇ ਆਉਂਦੀ ਪੰਚਾਇਤ ਆਉਂਦੀ ਆ, ਉੱਥੋਂ ਰਾਜ਼ੀਨਾਮਾ ਕਰਕੇ ਲੈ ਜਾਂਦੇ।
ਸਿਸਟਰ।
ਉਸ ਤੋਂ ਬਾਅਦ ਫਿਰ ਉਹਨਾਂ ਉਹੀ ਸੇਮ ਇਸ਼ੂ ਹੁੰਦਾ ਅਤੇ ਫਿਰ ਉਹਨੂੰ ਕੁੱਟਮਾਰ ਕਰਕੇ ਘਰੋਂ ਕੱਢ ਦਿੱਤੇ ਜਾਂਦੇ। ਸਾਡੇ ਤੇ ਸਾਡੇ ਹਿਸਾਬ ਦੇ ਨਾਲ ਉਹ ਇਹ ਦੋਨੋਂ ਬੰਦੇ ਨੇ, ਇਹਨਾਂ ਦੋਨਾਂ ਵੱਲੋਂ ਜਿਹੜਾ ਵਾ ਉਹ ਕੋਈ ਜਿਹੜੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰੇ, ਸਾਨੂੰ ਇਨਸਾਫ ਦੇਵੇ।
ਇਨਸਾਫ ਚਾਹੀਦਾ ਜੀ।
ਦੇਖੋ, ਇਹ ਇਹਦੇ ਵਿੱਚ ਇੱਕ ਚੀਜ਼ ਆ ਕਿ ਜਿਹੜਾ ਉਹ ਇਹ ਕਹਿ ਰਹੇ ਕਿ ਕਿਡਨੈਪਿੰਗ ਹੋਈ ਆ, ਵਜ੍ਹਾ ਰੰਜਿਸ਼ ਹੋ ਸਕਦੀ ਹੈ, ਇਹਨਾਂ ਦੇ ਆਪਣੇ ਕੋਈ ਫੈਮਿਲੀ ਡਿਸਪਿਊਟ ਵੀ ਆ, ਉਹ ਵੀ ਵਜ੍ਹਾ ਹੋ ਸਕਦੀ ਆ, ਔਰ ਕੁਛ ਵਜ੍ਹਾ ਇਹਨਾਂ ਨੂੰ ਉੱਥੋਂ ਕਿਸੇ ਵਿਅਕਤੀ ਦੇ ਉੱਪਰ ਸ਼ੱਕ ਵੀ ਹੈ। ਲੇਕਿਨ ਸਵਾਲ ਇਹਨਾਂ ਦਾ ਇਹ ਹੈ ਕਿ ਜਿਹੜੀ ਪੁਲਿਸ ਹੈ, ਥਾਣਾ ਤਲਵੰਡੀ ਚੌਧਰੀ ਦੇ ਐਸਐਚਓ ਆ, ਜੇ ਉਹਨਾਂ ਨੂੰ ਨੌ ਤਰੀਕ ਨੂੰ ਮੋਟਰਸਾਈਕਲ ਮਿਲ ਗਿਆ ਸੀ ਤਾਂ ਉਹਨਾਂ ਨੇ ਉਹਦੀ ਖੋਖ ਪੜਤਾਲ ਕਿਉਂ ਨਹੀਂ ਕੀਤੀ? ਕਿਉਂ ਨਹੀਂ ਇਹ ਚੀਜ਼ ਨੂੰ ਸਮਝਿਆ ਕਿ ਇਹ ਇੱਕ ਮਾਮਲਾ ਸੀਰੀਅਸ ਹੋ ਸਕਦਾ ਹੈ ਕਿ ਕਿ ਮੋਟਰਸਾਈਕਲ ਕਿਵੇਂ ਮਿਲਿਆ? ਸਵਾਲ ਇਹਨਾਂ ਦੇ ਉਹਦੇ ਉੱਪਰ ਵੀ ਆ। ਉਸ ਤੋਂ ਬਾਅਦ ਇਹ ਕਹਿੰਦੇ ਨੇ ਕਿ ਜਿਹੜਾ ਇਹਨਾਂ ਦਾ ਅਹ, ਭਰਾ ਸੀਗਾ ਉਹ ਅੰਮ੍ਰਿਤਧਾਰੀ ਗੁਰਸਿੱਖ ਵਿਅਕਤੀ ਸੀਗਾ ਔਰ ਗੱਤਕੇ ਦੀਆਂ ਕਲਾਸਾਂ ਲਗਾਉਂਦਾ ਸੀ। ਜਦੋਂ ਉਹਦੇ ਲਾਪਤਾ ਹੋਣ ਦੀ ਗੱਲ ਉਹ ਅ, ਪਰਿਵਾਰ ਦੇ ਅ, ਪੁਲਿਸ ਅ, ਥਾਣਾ ਭੁਲੱਥ ਵਿੱਚ ਕਰਦੇ ਨੇ ਤਾਂ ਉਹ ਉਹਨਾਂ ਨੂੰ ਸੀਰੀਅਸ ਹੀ ਨਹੀਂ ਲੈ ਰਹੇ, ਉਹ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ। ਆਰੋਪ ਇਹਨਾਂ ਦੇ ਥਾਣਾ ਤਲਵੰਡੀ ਚੌਧਰੀਆਂ ਦੇ ਐਸਐਚਓ ਦੇ ਉੱਪਰ ਵੀ ਨੇ ਤਾਂ ਆਰੋਪ ਇਹਨਾਂ ਦੇ ਥਾਣਾ ਭੁਲੱਥ ਦੇ ਉੱਪਰ ਵੀ ਨੇ ਕਿ ਇਹਨਾਂ ਨੂੰ ਉਸ ਲਈ ਅ, ਬੇਵਜ੍ਹਾ ਜਿਹੜਾ ਤੰਗ ਕੀਤਾ ਗਿਆ, ਅਲੱਗ-ਅਲੱਗ ਬਹਾਨੇ ਬਣਾਏ ਗਏ, ਲੇਕਿਨ ਉਹਦੀ ਜਿਹੜੀ ਆ ਲਾਪਤਾ ਹੋਏ ਦੀ ਕੋਈ ਭਾਲ ਨਹੀਂ ਕੀਤੀ ਗਈ। ਅੱਜ ਜਿੱਥੋਂ ਉਹਨੂੰ ਅਗਵਾ ਕੀਤਾ ਗਿਆ, ਜਿੱਥੋਂ ਦੇ ਇਹਨਾਂ ਦਾ ਆਰੋਪ ਆ, ਉਸ ਤੋਂ ਕੁਛ ਦੂਰੀ ਦੇ ਉੱਪਰ ਮੁੱਖ ਰੋਡ ਹੈ ਜਿਹੜੀ ਇਹ ਕਪੂਰਥਲਾ ਤੋਂ ਤਰਨਤਾਰਨ ਨੂੰ ਜਾਂਦੀ ਹੈ, ਇਹ ਮੁੱਖ ਰੋਡ ਹੈ, ਉਹਦੇ ਉੱਪਰ ਵੀ ਜਿਹੜਾ ਇਹ ਆਪਾਂ ਕਹਿ ਸਕਦੇ ਹਾਂ ਕਿ ਡੈੱਡ ਬੋਡੀ ਮਿਲਦੀ ਆ, ਲੇਕਿਨ ਇਹਨਾਂ ਵੱਲੋਂ ਕੋਈ ਜਿਹੜੀ ਪੁਲਿਸ ਵੱਲੋਂ ਕਾਰਵਾਈ ਨਹੀਂ ਕਰਨ ਦੇ ਇਲਜ਼ਾਮ ਲਾਏ ਜਾਂਦੇ।
ਵੀ ਤੁਹਾਡੇ ਪਰਿਵਾਰ ਨੂੰ ਇਕੱਲੇ ਇਕੱਲੇ ਨੂੰ ਬੇਇੱਜ਼ਤੀ ਕਰਨੀ, ਮਤਲਬ ਚੁੱਕਣਾ।
ਕੀ ਕੀ ਵਜ੍ਹਾ ਕੀ ਉਹਨਾਂ ਦਾ?
ਉਹਨਾਂ ਨਾਲ ਕੁੜੀ ਨੂੰ ਕੁੱਟ ਕੁੱਟਦੇ ਮਾਰਦੇ ਸੀ, ਉਹਨੇ ਜਨਾਨੀ ਹੋਰ ਰੱਖੀ ਇੱਕ।
ਨਹੀਂ ਤੇ ਇਹ ਵੀ ਹੋ ਸਕਦਾ ਕਿ ਜਿਹੜਾ ਇਹ ਮੁੰਡਾ ਤੁਹਾਡਾ ਸੀਗਾ, ਜਿਹਦਾ ਇੱਥੇ ਕੰਮ ਕਰਦਾ, ਕਿਸੇ ਨਾਲ ਕੋਈ ਮਾੜਾ ਮੋਟਾ ਵੈਰ ਵਿਰੋਧ ਕੋਈ?
ਨਾ, ਕੋਈ ਵੈਰ ਵਿਰੋਧ ਨਹੀਂ ਹੈਗਾ।
ਹੂੰ
ਉਹ ਅਕੈਡਮੀ ਵਾਲੇ ਤਾਂ ਵਿਚਾਰੇ ਉਦੋਂ ਦੇ ਰੋਣ ਹਲਕੇ ਹੋਏ ਪਏ। ਇੱਥੇ ਰਾਤ ਨੂੰ ਆਉਂਦਾ ਸੀਗਾ ਤੇ ਰੋਟੀ ਖਾ ਕੇ ਲੰਮੇ ਪੈ ਜਾਣਾ, ਕਿਸੇ ਨਾਲ ਬੋਲਣਾ ਨਹੀਂ ਗਾ।
ਹੂੰ
ਤੇ ਉਹ ਤੇ ਗੱਲ ਹੀ ਮਤਲਬ ਦੀ ਕਰਦਾ ਸੀ, ਜੇ ਕਿਸੇ ਨੇ ਪੁੱਛਿਆ ਤਾਂ ਦੱਸਣਾ ਨਹੀਂ, ਬੋਲਣਾ ਨਹੀਂ ਤੇ ਬੋਲਣਾ ਨਹੀਂ।
ਓਕੇ।
ਬਹੁਤ ਬਹੁਤ ਸ਼ਰੀਫ ਬੰਦਾ ਸੀਗਾ ਉਹ। ਆਹ ਮੁੰਡਾ ਸਾਡਾ ਸਗੋਂ ਚੁਸਤ ਚਲਾਕ ਆ, ਉਹਨੂੰ ਉੱਚੀ ਨੀਵੀਂ ਗੱਲ ਦਾ ਪਤਾ ਹੀ ਨਹੀਂ।
ਵਿਆਹ ਵਿਆਹ ਕਦੋਂ ਕੁ ਹੋਇਆ ਸੀ?
ਵਿਆਹ ਹੋਇਆ ਵਾ ਦੋ ਵਿਸਾਖ ਨੂੰ, ਪੰ ਮਤਲਬ ਚੌ ਚੌਦਾਂ ਅਪ੍ਰੈਲ ਹੀ ਬਣਦੀ ਆ, ਦੋ ਵਿਸਾਖ ਨੂੰ ਪਿਛਲੇ ਸਾਲ।
ਸਾਲ ਨਹੀਂ ਹੋਇਆ ਸੀ।
ਹਾਂ, ਸਾ ਸਾਲ ਹੀ ਹੋਇਆ ਜੇ।
ਅੰਗਰੇਜ਼ੀ ਕੀ ਕਹਿਣਾ ਚਾਹੋਗੇ ਤੁਸੀਂ ਵੀ ਅ, ਸ- ਸ- ਇਹਨਾਂ ਦੇ ਨਾਲ ਆਏ ਹੋ, ਕੀ ਵਜ੍ਹਾ ਲੱਗਦੀ ਤੁਹਾਨੂੰ?
ਬ੍ਰਦਰ, ਮੈਂ ਅੱਜ ਪੰਜ ਦਿਨ ਹੋ ਗਏ ਆ, ਪੰਜ ਦਿਨ ਹੋ ਗਏ ਅਸੀਂ
ਹੂੰ
ਅਸੀਂ ਰਾਤ ਦਿਨ ਤੋਂ ਜਿਹੜਾ ਵਾ ਉੱਥੇ ਰਹਿੰਦੇ ਆ। ਜਿਹੜਾ ਆਪ ਆਪਣੇ ਤੌਰ 'ਤੇ ਕੋਈ ਕੈਮਰੇ ਦੀ ਜਿਹੜੇ ਚੈੱਕ ਕਰਦੇ ਆ ਕਿ ਬ੍ਰਦਰ ਸਾਡਾ ਕੈਨੋਂ ਗਿਆ ਵਾ, ਕਿਹੜੇ ਰਸਤੇ ਗਿਆ ਵਾ। ਪੰਜ ਦਿਨ ਹੋ ਗਏ, ਸਾਰੇ ਹੀ ਜੋ ਵੀ ਅਸੀਂ ਚੈਕਿੰਗ ਜਿਹੜੀ ਆ ਨਾਲ ਸਾਥੀ ਸਾਡੇ ਅਸੀਂ ਆਪ ਕਰਦੇ ਆ। ਨਾ ਕਿ ਇਹ ਜਿਹੜਾ ਫਰਜ਼ ਕਿਹਦਾ ਬਣਦਾ ਸੀ ਪ੍ਰਸ਼ਾਸਨ ਦਾ ਕਿ ਸਾਡਾ ਫਰਜ਼ ਬਣਦਾ ਕੈਮਰੇ ਚੈੱਕ ਕਰਨੇ, ਲੋਕਾਂ ਦੇ ਅੱਗੇ ਹੱਥ ਜੋੜਨੇ, ਲੋਕਾਂ ਦੇ ਹੱਥ ਜੋੜਨੇ ਆ ਕੈਮਰੇ, ਭਾਈ ਕੈਮਰਾ ਚੈੱਕ ਕਰਾ ਦਿਓ, ਸਾਡਾ ਭਰਾ ਜਿਹੜਾ ਲੱਭ ਨਹੀਂ ਰਿਹਾ, ਭਾਜੀ ਕੈਮਰਾ ਚੈੱਕ ਕਰਾ ਦਿਓ, ਕੋਈ ਬੂਹਾ ਖੋਲ੍ਹਦਾ ਕੋਈ ਨਹੀਂ ਖੋਲ੍ਹਦਾ।
ਹੂੰ ਹੂੰ
ਇਹ ਫਰਜ਼ ਕਿਹਦਾ, ਪ੍ਰਸ਼ਾਸਨ ਦਾ ਕਿ ਸਾਡਾ?
ਪਬਲਿਕ ਜਿਹੜੀ ਪੁਲਿਸ ਪੁਲਿਸ ਆ, ਉਹ ਪਬਲਿਕ ਸਰਵੈਂਟ ਆ, ਫਰਜ਼ ਉਹਨਾਂ ਦਾ। ਬ੍ਰਦਰ ਅਸੀਂ ਆਪਦਾ ਲੱਭਦੇ ਫਿਰਦੇ ਕੈਮਰੇ, ਕਿਉਂ ਪ੍ਰਸ਼ਾਸਨ ਸੁੱਤਾ ਉੱਥੇ ਕਿ ਹੈ ਨਹੀਂਗਾ? ਇਹ ਚੀਜ਼ ਦਾ ਜਿਹੜੀ ਇਤਰਾਜ਼ਗੀ ਆ, ਤਰਾਸਦੀ ਵੀ ਆ ਵੀ ਪਬਲਿਕ ਨੂੰ ਆਪਣੇ ਆਪ ਨੂੰ ਆਪ ਬਚਾਉਣਾ ਪਊਗਾ, ਕਿਸੇ ਤੇ ਆਸ ਨਹੀਂ ਰੱਖੀ ਜਾ ਸਕਦੀ। ਜੋ ਮੈਂ ਆਪਣੀ ਅੱਖੀਂ ਪੰਜ ਪੰਜ ਦਿਨ ਤੋਂ ਵੇਖਣ ਦਿਆਂ ਆਪਦੇ ਤੇ।
ਲੜਕਾ ਲੜਕੇ ਨੇ ਇੱਕ ਫਿਲਮ ਦੇ ਵਿੱਚ ਵੀ ਰੋਲ ਕੀਤਾ ਸੀ, ਕੀ ਰੋਲ ਸੀ ਉਹਦਾ?
ਜੀ ਜੀ ਅਜੇ ਤੇ ਬ੍ਰਦਰ ਉਹਦੇ ਚਾਅ ਹੀ ਨਹੀਂ ਪੂਰੇ ਫਿਲਮਾਂ ਦਾ। ਸਾਨੂੰ ਸਾਰਿਆਂ ਨੂੰ ਕਹਿੰਦਾ ਵੀ ਫਿਲਮ ਵੇਖਣ ਜਾਣੀ, ਟਿਕਟਾਂ ਲੈ ਕੇ ਆਪਾਂ ਤੁਹਾਨੂੰ ਫਿਲਮ ਵਿਖਾਉਣੀ ਆ। ਉਹ ਚਾਅ ਅਧੂਰੇ ਰਹਿ ਗਏ, ਵਿੱਚੇ ਰਹਿ ਗਏ।
ਕੀ ਰੋਲ ਕੀ ਸੀ, ਫਿਲਮ ਦਾ ਨਾਮ ਕੀ ਸੀ, ਰੋਲ ਕੀ ਸੀ?
ਫਿਲਮ ਦੇ ਵਿੱਚ ਸੈਡ ਸੈਡ ਰੋਲ ਸੀ। ਗੁਰੂ ਨਾਨਕ ਨਾਮ ਫਿਲਮ, ਗੁਰੂ ਨਾਨਕ ਜਹਾਜ਼ ਫਿਲਮ ਸੀਗੀ ਤੇ ਜਿਹਦੇ ਵਿੱਚ ਜੀ ਜੱਸੜ ਜੀ ਸਾਡੇ ਜਿਹੜੇ ਆਪਣੀ ਉਹ ਮੇਨ ਰੋਲ ਲੀਡ ਕਰ ਰਹੇ ਆ ਤੇ ਉਹਨਾਂ ਦਾ ਗੁਰਪ੍ਰੀਤ ਘੁੱਗੀ ਜੀ ਆ, ਬਾਬਾ ਗੁਰਦਿੱਤ ਸਿੰਘ ਜੀ ਦੇ ਨਾਂ ਤੇ ਫਿਲਮ ਆ ਤੇ ਉਹਨਾਂ ਦੇ ਵਿੱਚ ਇਹ ਸੈਡ ਰੋਲ ਸੀ ਇਹਨਾਂ ਦਾ। ਤੇ ਬੜੀ ਵਧੀਆ ਫਿਲਮ ਚੱਲ ਰਹੀ ਸੀ। ਬੜੀ ਖੁਸ਼ੀ ਦੀ ਗੱਲ ਸੀਗੀ ਕਿ ਸਾਡੇ ਪਿੰਡ ਦਾ ਇੱਕ ਨੌਜਵਾਨ ਜਿਹੜਾ ਵੱਡੇ ਸਿਨੇਮੇ ਤੇ ਵੱਡੇ ਪਰਦੇ ਤੇ ਆਇਆ ਤੇ ਪਰ ਚਾਅ ਅਧੂਰੇ ਰਹਿ ਗਏ।
ਦੇਖੋ, ਗੁਰਸਿੱਖ ਮੁੰਡਾ ਸੀ, ਜਿਹਨਾਂ ਇਹਨਾਂ ਦੇ ਆਰੋਪਾਂ ਦੀ ਗੱਲ ਕਰੀਏ ਤਾਂ ਆਰੋਪ ਗੰਭੀਰ ਨੇ। ਕਹਿੰਦੇ ਲਾਪਤਾ ਹੋਇਆ, ਲੇਕਿਨ ਪੁਲਿਸ ਲੱਭਣ ਦੀ ਕੋਸ਼ਿਸ਼ ਕਰਦੀ ਤੇ ਸ਼ਾਇਦ ਉਹਨਾਂ ਦਾ ਭਰਾ ਬਚ ਜਾਂਦਾ, ਲੇਕਿਨ ਪੁਲਿਸ ਵੱਲੋਂ ਨਾ ਤਾਂ ਲੱਭਣ ਦੀ ਕੋਸ਼ਿਸ਼ ਕੀਤੀ ਗਈ ਔਰ ਨਾ ਹੀ ਅੱਜ ਉਹਦੀ ਲਾਸ਼ ਮਿਲਦੀ ਹੈ। ਹੁਣ ਚਲੋ ਠੀਕ ਹੈ, ਜਾਂਚ ਹੋਏਗੀ, ਹੋ ਸਕਦਾ ਦੋਸ਼ੀ ਫੜੇ ਵੀ ਜਾਣ, ਲੇਕਿਨ ਸਵਾਲਾਂ ਦੇ ਘੇਰੇ ਵਿੱਚ ਪੁਲਿਸ ਆ, ਪੁਲਿਸ ਨਾਲ ਵੀ ਗੱਲ ਕਰਨ ਦੀ, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ।
ਪਰਿਵਾਰ ਜਿਹੜਾ ਹੈਗਾ ਕਾਫੀ ਨਮੋਸ਼ ਨਜ਼ਰ ਆ ਰਿਹਾ ਤੇ ਇਹ ਵੀ ਕਹਿ ਰਿਹਾ ਕਿ ਅਸੀਂ ਭੁਲੱਥ ਪਹਿਲਾਂ ਕੰਪਲੇਂਟ ਦਰਜ ਕਰਾਈ ਸੀ, ਦੂਜੀ ਚੌਂਕੀ ਚੋਂ ਜੀ ਅ- ਥਾਣੇ ਦੇ ਵਿੱਚ ਮੋਟਰਸਾਈਕਲ ਲੱਭਦਾ, ਪਰ ਸਾਨੂੰ ਜਿਹੜੀ ਸੰਤੋਸ਼ਜਨਕ ਉਦੋਂ ਕਾਰਵਾਈ ਨਹੀਂ ਹੋਈ, ਬੱਚਾ ਬਚ ਸਕਦਾ ਸੀ ਸਾਡੇ।
ਦੇਖੋ, ਇਹ ਸਾਰੀਆਂ ਪਾਰਟ ਆਫ ਇਨਵੈਸਟੀਗੇਸ਼ਨ। ਇਨੀਸ਼ੀਅਲੀ ਜੋ ਇਸ ਟਾਈਮ ਸਟੇਜ ਹੈਗੀ ਆ ਸੋਧ ਸਿੰਘ ਦੀ ਜਿਹੜੀ ਹੈਗੀ ਆ ਅਤੇ ਜੋ ਵੀ ਫੈਕਟਸ ਹੈਗੇ ਨੇ ਇਨਵੈਸਟੀਗੇਸ਼ਨ ਦੇ ਜਿਹੜੇ ਐਸਟੈਬਲਿਸ਼ ਕਰਨ ਵਾਲੇ ਹੈਗੇ ਨੇ, ਇਨੀਸ਼ੀਅਲ ਸਟੇਜ ਦੇ ਉੱਤੇ ਇਨਵੈਸਟੀਗੇਸ਼ਨ ਹੈਗੀ ਆ। ਜਿਹੜੇ ਤੁਸੀਂ ਕਹਿ ਰਹੇ ਹੈਗੇ ਹੋ ਕਿ ਉੱਥੋਂ ਨਿਕਲੇ ਵਾਕਿਆ ਚੱਲਿਆ ਹੈਗਾ, ਉਹ ਸੀਸੀਟੀਵੀ ਲਿੰਕਸ ਦੇ ਵਿੱਚ ਸਾਰਾ ਕੁਝ ਜਿਹੜਾ ਹੈਗਾ ਐਸਟੈਬਲਿਸ਼ ਕਰਨਾ। ਬਾਕੀ ਜਿਹੜੀਆਂ ਗੱਲਾਂ ਤੁਸੀਂ ਜਿੰਨੀਆਂ ਵੀ ਇਹਨਾਂ ਦੇ ਪਰਿਵਾਰ ਦਾ ਰੋਸ ਹੈਗਾ, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਵਾਚ ਕਰਾਂਗੇ।
ਸਰ, ਮੋਟਰਸਾਈਕਲ ਕਿੰਨੀ ਤਰੀਕ ਨੂੰ ਮਿਲਿਆ ਸੀਗਾ?
ਹਾਂਜੀ, ਮੋਟਰਸਾਈਕਲ ਜਿਹੜਾ ਨੌ ਤਰੀਕ ਨੂੰ ਜਿਹੜਾ ਸੀਗਾ ਉਹਦੇ ਜੀ ਜੀ।
ਮੋਟਰਸਾਈਕਲ ਕਿੱਦਾਂ ਮਿਲਿਆ ਸੀਗਾ? ਉੱਧਰ ਹੀ ਮਿਲ ਗਿਆ ਸੀਗਾ। ਉਹ ਇਹੀ ਕਹਿ ਰਹੇ, ਕਹਿੰਦੇ ਕਿ ਉੱਦਣ ਦੀ ਜਿੱਦਾਂ ਮਤਲਬ ਐਸਐਚਓ ਵਗੈਰਾ ਜਿਹੜੇ ਤਲਵੰਡੀ ਚੌਧਰੀ, ਉਹਨਾਂ ਨੇ ਜਾਣਕਾਰੀ ਨਹੀਂ ਦਿੱਤੀ।
ਇਹ ਸਾਰੀਆਂ ਗੱਲਾਂ ਬੇਟਾ ਹੁਣ ਚੈੱਕ ਕਰਾਂਗੇ ਆਪਾਂ, ਸਾਰੀਆਂ ਜਿਹੜੀਆਂ ਹੈਗੀਆਂ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਹੈਗੀਆਂ ਉਹ ਚੈੱਕ ਕਰਾਂਗੇ ਵੀ ਉਹਨਾਂ ਨੇ ਦੱਸਿਆ ਸੀਗਾ।
ਇੱਕ ਉਹਨਾਂ ਦਾ ਭੁਲੱਥ ਥਾਣੇ ਉੱਪਰ ਵੀ ਆਰੋਪ ਸੀਗਾ ਨਾ ਕਿ ਉਹ ਕਹਿ ਰਹੇ ਸੀਗੇ ਕਿ ਤੁਸੀਂ ਜਦੋਂ ਉੱਥੇ ਪਹੁੰਚੇ, ਲਾਪਤਾ ਦੱਸਿਆ ਵਾ, ਤਾਂ ਉਸ ਤੋਂ ਬਾਅਦ ਵੀ ਉਹਨਾਂ ਨੇ ਇਹਨਾਂ ਦੀ ਬੇਇੱਜ਼ਤੀ ਹੀ ਕੀਤੀ ਥਾਣੇ ਵਾਲਿਆਂ ਨੇ।
ਦੇਖੋ, ਇਹ ਜਿਹੜੀਆਂ ਸਾਰੀਆਂ ਗੱਲਾਂ ਅਸੀਂ ਇਨੀਸ਼ੀਅਲ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਜ਼ਰੂਰ ਮੈਂ ਐਕਸਪੈਕਟ ਕਰੂੰਗਾ।
ਸਰ, ਇਸ ਮਸਲੇ ਨੂੰ ਭਟਕਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਜਿੱਦਾਂ ਇਹਨਾਂ ਨੇ ਦੱਸਿਆ ਕਿ ਫੋਨ ਸਾਡਾ ਉੱਥੇ ਜਾ ਕੇ ਔਨ ਹੁੰਦਾ ਜੀ ਗੜ੍ਹਸ਼ੰਕਰ ਦੇ ਕੋਲ।
ਇਹ ਵਨ ਦੇਖੋ, ਮੈਂ ਤੁਹਾਨੂੰ ਫਿਰ ਇਹੀ ਬੇਨਤੀ ਕਰਦਾ ਹਾਂ ਕਿ ਸਾਡੇ ਲਈ ਸਭ ਤੋਂ ਮੋਸਟ ਇੰਪੋਰਟੈਂਟ ਇਸ ਟਾਈਮ ਜਿਹੜਾ ਇਹ ਕੇਸ ਨੂੰ ਸੁਲਝਾਉਣਾ ਹੈਗਾ। ਮੈਂ ਕੋਈ ਵੀ ਐਸੀ ਜਿਹੜੀ ਹੈਗੀ ਆ ਲੂਜ਼ ਐਂਡ ਤੇ ਗੱਲ ਨਹੀਂ ਕਰਨਾ ਚਾਹੁੰਦਾ ਜਿਹੜੀ ਮੇਰੀ ਤਫਤੀਸ਼ ਨੂੰ ਪ੍ਰਭਾਵਿਤ ਕਰੇ। ਬਾਕੀ ਬਹੁਤ ਜਲਦ ਇਹ ਕੇਸ ਨੂੰ ਟਰੇਸ ਕਰਕੇ ਤੁਹਾਨੂੰ ਮੈਂ ਜਲਦੀ ਅਪਡੇਟ ਦਵਾਂਗਾ। Thank you.
ਤਾਂ ਬਿਲਕੁਲ ਇਸ ਕੇਸ ਨੂੰ ਜਲਦੀ ਹੀ ਟ੍ਰੇਸ ਕਰਕੇ।
ਬਿਲਕੁਲ, ਸੋਧ ਸਿੰਘ ਜਿਹੜਾ ਗੁਰਸਿੱਖ ਲੜਕਾ ਸੀਗਾ, ਤੀਹ ਸਾਲ ਦੀ ਉਮਰ ਸੀਗੀ, ਇੱਕ ਸਾਲ ਪਹਿਲਾਂ ਉਹਦੀ ਮੈਰਿਜ ਹੋਈ ਸੀਗੀ ਔਰ ਪਿਛਲੇ ਦਿਨੀ ਉਹਨਾਂ ਨੇ ਅ, ਗੁਰੂ ਨਾਨਕ ਜਹਾਜ਼ ਫਿਲਮ ਦੇ ਵਿੱਚ ਵੀ ਕੰਮ ਕਰਿਆ ਸੀਗਾ, ਉਹਦੇ ਵਿੱਚ ਸਹਾਇਕ ਅ, ਕਲਾਕਾਰ ਦੇ ਰੂਪ ਦੇ ਵਿੱਚ ਕੰਮ ਕਰਿਆ ਸੀਗਾ। ਹੁਣ ਪਰਿਵਾਰ ਦੇ ਆਰੋਪ ਗੰਭੀਰ ਨੇ, ਦੋ ਥਾਣਿਆਂ ਦੇ ਅ, ਉੱਪਰ ਉਹਨਾਂ ਨੇ ਆਰੋਪ ਲਗਾਏ ਨੇ। ਨੌਂ ਤਾਰੀਖ ਨੂੰ ਕਹਿੰਦੇ ਅ, ਜਿਹੜਾ ਮੋਟਰਸਾਈਕਲ ਬਰਾਮਦ ਹੋ ਗਿਆ ਸੀਗਾ, ਲੇਕਿਨ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਹਾਲਾਂਕਿ ਐਸਪੀ ਕਪੂਰਥਲਾ ਜਿਹੜੇ ਨੇ ਵਿਰਕ ਸਾਹਿਬ, ਉਹਨਾਂ ਨਾਲ ਵੀ ਸਾਡੀ ਗੱਲ ਹੋਈ ਹੈ ਤਾਂ ਉਹਨਾਂ ਨੇ ਇਹਨੂੰ ਜਾਂਚ ਦੀ ਗੱਲ ਕਹੀ ਹੈ ਕਿ ਇਹਦੀ ਜਾਂਚ ਕਰਾਂਗੇ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਭ ਤੋਂ ਪਹਿਲਾਂ ਪ੍ਰਾਇੋਰਟੀ ਸਾਡੀ ਹੋਏਗੀ ਕਿ ਇਸ ਮਾਮਲੇ ਨੂੰ ਸੁਲਝਾਇਆ ਜਾਵੇ, ਕੌਣ ਲੋਕ ਦੋਸ਼ੀ ਨੇ, ਕਿੰਨਾਂ ਵੱਲੋਂ ਕਤਲ ਕੀਤਾ ਗਿਆ ਵਾ, ਸਭ ਤੋਂ ਪਹਿਲਾਂ ਉਹ ਇਸ ਨੂੰ ਸੁਲਝਾਉਣਗੇ। ਲੇਕਿਨ ਇਸ ਟਾਈਮ ਜਿਹੜਾ ਸਵਾਲ ਜਿਹੜਾ ਸਭ ਤੋਂ ਵੱਡਾ ਇਹ ਹੈ ਕਿ ਗੁਰਸਿੱਖ ਮੁੰਡਾ ਜਿਹੜਾ ਸੋਧ ਸਿੰਘ ਆ, ਉਹਦਾ ਕਤਲ ਹੋ ਜਾਂਦਾ ਹੈ, ਲੇਕਿਨ ਕਈ ਦਿਨ ਜਿਹੜੀ ਅ, ਬਾਅਦ ਜਿਹੜੀ ਉਹਦੀ ਲਾਸ਼ ਮਿਲਦੀ ਹੈ। ਲਾਪਤਾ ਹੋਣ ਤੋਂ ਬਾਅਦ ਤਕਰੀਬਨ ਨੌਂ ਤਰੀਕ ਨੂੰ ਲਾਪਤਾ ਹੋਇਆ ਸੀਗਾ ਔਰ ਅੱਜ ਉਹਦੀ ਲਾਸ਼ ਮਿਲਦੀ ਹੈ। ਪਰਿਵਾਰ ਦੇ ਆਰੋਪਾਂ ਨੂੰ ਦੇਖਦੇ ਹੋਏ ਜਿਹੜਾ ਇਹ ਪੁਲਿਸ ਜਿਹੜੀ ਆ ਅੱਗੇ ਜਾਂਚ ਕਰ ਰਹੀ ਹੈ।